ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਇਸ YouTube channel ਤੇ। ਇੱਥੇ ਤੁਹਾਨੂੰ ਮਿਲਣਗੀਆਂ ਪੰਜਾਬੀ ਦੇ ਵਿੱਚ ਮਲਟੀਪਲ ਚੁਆਇਸ ਕੁਐਸਚਨਸ, ਜੋ ਕਿ ਮੁਕਾਬਲਾ ਪ੍ਰੀਖਿਆਵਾਂ, staff nurse, multipurpose health worker, ਅਧਿਆਪਕ ਭਰਤੀ ਅਤੇ ਹੋਰ ਟੈਸਟਾਂ ਲਈ ਬਹੁਤ ਹੀ ਲਾਭਕਾਰੀ ਹੋਣਗੀਆਂ। ਜੇ ਤੁਸੀਂ ਵੀ ਆਪਣੀ ਤਿਆਰੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ। ਸੋ ਅੱਜ ਦਾ ਜਿਹੜਾ ਕੁਐਸਚਨ ਰਹੇਗਾ, ਮਹਾਤਮਾ ਗਾਂਧੀ ਦੇ ਜੀਵਨ ਕਾਲ ਤੇ ਕੁਐਸਚਨ ਰਹਿਣਗੇ। ਪਹਿਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਜੀ ਦਾ ਪੂਰਾ ਨਾਮ ਕੀ ਸੀ? ਮਹਾਤਮਾ ਗਾਂਧੀ ਦਾ ਪੂਰਾ ਨਾਮ ਕਰਮਚੰਦ ਮੋਹਨਦਾਸ ਕਰਮਚੰਦ ਗਾਂਧੀ ਸੀ। ਗਾਂਧੀ ਦਾ ਜਨਮ ਕਿਸ ਸਾਲ ਹੋਇਆ ਸੀ? ਗਾਂਧੀ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਨੂੰ ਹੋਇਆ ਸੀ। ਗਾਂਧੀ ਨੇ ਕਾਨੂੰਨ ਦੀ ਪੜ੍ਹਾਈ ਲਈ ਕਿੱਥੇ ਯਾਤਰਾ ਕੀਤੀ ਸੀ? ਗਾਂਧੀ ਨੇ ਪੜ੍ਹਾਈ ਕਾਨੂੰਨ ਦੀ ਪੜ੍ਹਾਈ ਵਾਸਤੇ ਉਹ ਲੰਡਨ ਗਏ ਸੀ, ਲੰਡਨ। ਗਾਂਧੀ ਨੇ ਦੱਖਣੀ ਅਫਰੀਕਾ ਵਿੱਚ ਕਿੰਨੇ ਸਾਲ ਬਿਤਾਏ? ਗਾਂਧੀ ਨੇ ਦੱਖਣੀ ਅਫਰੀਕਾ ਦੇ ਵਿੱਚ ਇੱਕੀ ਸਾਲ ਬਿਤਾਏ। ਸੋ ਇਹਦਾ ਰਾਈਟ ਆਨਸਰ ਆਏਗਾ ਇੱਕੀ। ਗਾਂਧੀ ਦੇ ਅਹਿੰਸਕ ਵਿਰੋਧ ਦੇ ਫਲਸਫੇ ਦਾ ਨਾਮ ਕੀ ਸੀ? ਗਾਂਧੀ ਦੇ ਅਹਿੰਸਕ ਵਿਰੋਧ ਦੇ ਫਲਸਫੇ ਦਾ ਨਾਮ ਸੀ ਸੱਤਿਆਗ੍ਰਹਿ। ਸੱਤਿਆਗ੍ਰਹਿ ਸ਼ਬਦ ਦਾ ਅਨੁਵਾਦ ਕੀ ਹੈ? ਸੱਤਿਆਗ੍ਰਹਿ ਸ਼ਬਦ ਦਾ ਅਨੁਵਾਦ ਹੈ ਸੱਚੀ ਸ਼ਕਤੀ ਜਾਂ ਸੱਚ ਸ਼ਕਤੀ। ਕੁਐਸਚਨ ਨੰਬਰ ਸੱਤ ਹੈ ਜੀ, ਦੱਖਣੀ ਅਫਰੀਕਾ ਵਿੱਚ ਵਿਤਕਰੇ ਨਾਲ ਗਾਂਧੀ ਦੇ ਸ਼ੁਰੂਆਤੀ ਅਨੁਭਵ ਨੂੰ ਕਿਹੜੀ ਮਸ਼ਹੂਰ ਘਟਨਾ ਨੇ ਦਰਸਾਇਆ? ਉਹਨਾਂ ਨੇ ਜ਼ਬਰਦਸਤੀ ਰੇਲ ਗੱਡੀ ਤੋਂ ਉਹਨਾਂ ਨੂੰ ਜ਼ਬਰਦਸਤੀ ਰੇਲ ਗੱਡੀ ਤੋਂ ਉਤਾਰ ਦਿੱਤਾ ਗਿਆ। ਸੋ ਕੁਐਸਚਨ ਨੰਬਰ ਅੱਠ ਹੈ ਜੀ, ਗਾਂਧੀ ਦੱਖਣੀ ਅਫਰੀਕਾ ਤੋਂ ਭਾਰਤ ਕਿਸ ਸਾਲ ਵਾਪਸ ਆਏ? ਉੱਨੀ ਸੌ ਪੰਦਰਾਂ ਦੇ ਵਿੱਚ ਦੱਖਣੀ ਅਫਰੀਕਾ ਤੋਂ ਭਾਰਤ ਵਾਪਸ ਆਏ ਸਨ। ਭਾਰਤ ਵਾਪਸ ਆਉਣ ਤੇ ਗਾਂਧੀ ਦਾ ਮੁੱਖ ਉਦੇਸ਼ ਕੀ ਸੀ? ਭਾਰਤ ਵਾਪਸ ਆਉਣ ਤੇ ਗਾਂਧੀ ਜੀ ਦਾ ਮੁੱਖ ਉਦੇਸ਼ ਸੀ ਕਿ ਗਰੀਬਾਂ ਦੀ ਦੁਰਦਸ਼ਾ ਨੂੰ ਵੇਖਣਾ। ਕੁਐਸਚਨ ਨੰਬਰ ਦਸ ਹੈ ਜੀ, ਗਾਂਧੀ ਨੇ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਬਾਈ ਤੱਕ ਕੀ ਅੰਦੋਲਨ ਦੀ ਕਿਹੜੇ ਅੰਦੋਲਨ ਦੀ ਅਗਵਾਈ ਕੀਤੀ? ਅਸਹਿਯੋਗ ਅੰਦੋਲਨ ਦੀ ਅਗਵਾਈ ਕੀਤੀ। ਸੋ ਕੁਐਸਚਨ ਨੰਬਰ ਗਿਆਰਾਂ ਹੈ ਜੀ, ਅਸਹਿਯੋਗ ਅੰਦੋਲਨ ਵਿੱਚ ਵਿਰੋਧ ਦਾ ਕੇਂਦਰੀ ਤਰੀਕਾ ਕੀ ਸੀ? ਅਸਹਿਯੋਗ ਅੰਦੋਲਨ ਵਿੱਚ ਵਿਰੋਧ ਦਾ ਕੇਂਦਰੀ ਤਰੀਕਾ ਸੀ ਕਿ ਬ੍ਰਿਟਿਸ਼ ਸਾਮਾਨ ਦਾ ਬਾਈਕਾਟ ਕਰਨਾ। ਕੁਐਸਚਨ ਨੰਬਰ ਬਾਰਾਂ ਹੈ ਜੀ, ਉੱਨੀ ਸੌ ਤੀਹ ਵਿੱਚ ਕਿਹੜਾ ਮਸ਼ਹੂਰ ਮਾਰਚ ਹੋਇਆ? ਉੱਨੀ ਸੌ ਤੀਹ ਦੇ ਵਿੱਚ ਡਾਂਡੀ ਮਾਰਚ ਹੋਇਆ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਉੱਨੀ ਸੌ ਤੀਹ ਦੇ ਨਮਕ ਮਾਰਚ ਦਾ ਉਦੇਸ਼ ਕੀ ਸੀ? ਉੱਨੀ ਸੌ ਤੀਹ ਦੇ ਨਮਕ ਮਾਰਚ ਦਾ ਉਦੇਸ਼ ਸੀ ਕਿ ਨਮਕ ਤੇ ਟੈਕਸ ਦਾ ਵਿਰੋਧ ਕਰਨਾ। ਕੁਐਸਚਨ ਨੰਬਰ ਚੌਦਾਂ ਜੀ, ਕਿਹੜੀ ਸਾਦੀ ਜੀਵਨ ਸ਼ੈਲੀ ਗਾਂਧੀ ਜੀ ਗਾਂਧੀ ਦੀ ਗਰੀਬਾਂ ਨਾਲ ਏਕਤਾ ਦਾ ਪ੍ਰਤੀਕ ਸੀ? ਆਪਣਾ ਕੱਪੜਾ ਕੱਤਣਾ ਅਤੇ ਇੱਕ ਸਾਦਾ ਲੰਗੋਟ ਪਹਿਨਣਾ। ਸੋ ਇਹਦਾ ਰਾਈਟ ਆਨਸਰ ਆਏਗਾ ਆਪਣਾ ਕੱਪੜਾ ਕੱਤਣਾ ਅਤੇ ਇੱਕ ਸਾਦਾ ਲੰਗੋਟ ਪਹਿਨਣਾ। ਗਾਂਧੀ ਜੀ ਨੇ ਸਮਾਜ ਦੇ ਸਭ ਤੋਂ ਹੇਠਲੇ ਵਰਗ ਨੂੰ ਹਰੀਜਨ ਕਿਹਾ। ਇਸ ਸ਼ਬਦ ਦਾ ਕੀ ਅਰਥ ਹੈ? ਰੱਬ ਦੇ ਬੱਚੇ। ਗਾਂਧੀ ਜੀ ਗਾਂਧੀ ਜੀ ਦੇ ਵਰਤ ਦਾ ਉਦੇਸ਼ ਕੀ ਸੀ? ਉਹ ਆਪਣੇ ਵਿਰੋਧੀਆਂ ਦੀ ਜ਼ਮੀਰ ਨੂੰ ਅਪੀਲ ਕਰਨਾ। ਕੁਐਸਚਨ ਇਹਦਾ ਰਾਈਟ ਆਨਸਰ ਹੈ। ਪਾਠ ਦੇ ਅਨੁਸਾਰ ਗਾਂਧੀ ਸੱਚੀ ਆਜ਼ਾਦੀ ਕੀ ਮੰਨਦੇ ਸਨ? ਪਾਠ ਦੇ ਅਨੁਸਾਰ ਗਾਂਧੀ ਜੀ ਸੱਚੀ ਆਜ਼ਾਦੀ ਮੰਨਦੇ ਸਨ ਕਿ ਨਫ਼ਰਤ ਅਤੇ ਪੱਖਪਾਤ ਤੋਂ ਮੁਕਤੀ। ਕੁਐਸਚਨ ਨੰਬਰ ਅਠਾਰਾਂ ਹੈ ਜੀ, ਕਿਹੜੀ ਘਟਨਾ ਨੇ ਗਾਂਧੀ ਦੇ ਭਾਰਤ ਵਿੱਚ ਫਿਰਕੂ ਸਦਭਾਵਨਾ ਦੇ ਸੁਪਨੇ ਨੂੰ ਦੁਖਦਾਈ ਤੌਰ ਤੇ ਚਕਨਾਚੂਰ ਕਰ ਦਿੱਤਾ? ਸੋ ਇਹਦਾ ਰਾਈਟ ਆਨਸਰ ਆਏਗਾ ਭਾਰਤ ਅਤੇ ਪਾਕਿਸਤਾਨ ਦੀ ਵੰਡ। ਕੁਐਸਚਨ ਹੈ ਜੀ, ਗਾਂਧੀ ਦੇ ਤਰੀਕਿਆਂ ਤੋਂ ਪ੍ਰੇਰਿਤ ਸੰਯੁਕਤ ਰਾਜ ਅਮਰੀਕਾ ਵਿੱਚ ਇੱਕ ਮਨੁੱਖ ਨਾਗਰਿਕ ਅਧਿਕਾਰ ਨੇਤਾ ਕੌਣ ਸੀ? ਮਾਰਟਿਨ ਲੂਥਰ ਕਿੰਗ ਜੂਨੀਅਰ ਸੀ। ਇਹਦਾ ਰਾਈਟ ਆਨਸਰ ਹੈ।
ਦੱਖਣੀ ਅਫਰੀਕਾ ਵਿੱਚ ਗਾਂਧੀ ਤੋਂ ਪ੍ਰੇਰਿਤ ਇੱਕ ਪ੍ਰਮੁੱਖ ਨਸਲਵਾਦ ਵਿਰੋਧੀ ਨੇਤਾ ਕੌਣ ਸੀ? ਸੋ ਇਹਦਾ ਰਾਈਟ ਆਨਸਰ ਹੈ ਨੈਲਸਨ ਮੰਡੇਲਾ। ਕੁਐਸਚਨ ਹੈ ਜੀ, ਗਾਂਧੀ ਦੀ ਹੱਤਿਆ ਕਿਸ ਸਾਲ ਹੋਈ ਸੀ? ਗਾਂਧੀ ਦੀ ਹੱਤਿਆ ਉੱਨੀ ਸੌ ਅੜਤਾਲੀ ਦੇ ਵਿੱਚ ਹੋਈ ਸੀ। ਸੰਤਾਲੀ ਚ ਭਾਰਤ ਆਜ਼ਾਦ ਹੋਇਆ ਸੀ ਤੇ ਅੜਤਾਲੀ ਦੇ ਵਿੱਚ ਗਾਂਧੀ ਦੀ ਹੱਤਿਆ ਹੋਈ ਸੀ। ਸੱਤਿਆਗ੍ਰਹਿ ਦਾ ਮੁੱਖ ਸਿਧਾਂਤ ਕੀ ਸੀ? ਸੱਤਿਆਗ੍ਰਹਿ ਦਾ ਮੁੱਖ ਸਿਧਾਂਤ ਸਿਧਾਂਤ ਸੀ ਅਹਿੰਸਕ ਵਿਰੋਧ। ਗਾਂਧੀ ਜੀ ਦਾ ਜਨਮ ਕਿੱਥੇ ਹੋਇਆ ਸੀ? ਗਾਂਧੀ ਜੀ ਦਾ ਜਨਮ ਪੋਰਬੰਦਰ ਦੇ ਵਿੱਚ ਹੋਇਆ ਸੀ, ਜੋ ਕਿ ਗੁਜਰਾਤ ਦੇ ਵਿੱਚ ਹੈ। ਰਾਜਨੀਤਿਕ ਨੇਤਾ ਬਣਨ ਤੋਂ ਪਹਿਲਾਂ ਗਾਂਧੀ ਦਾ ਪੇਸ਼ਾ ਕੀ ਸੀ? ਗਾਂਧੀ ਦਾ ਪੇਸ਼ਾ, ਉਹ ਇੱਕ ਵਕੀਲ ਸਨ। ਗਾਂਧੀ ਜਿਸ ਬ੍ਰਿਟਿਸ਼ ਪ੍ਰਣਾਲੀ ਦਾ ਵਿਰੋਧ ਕਰਦੇ ਸਨ, ਉਸ ਨੂੰ ਇਸ ਵਜੋਂ ਦਰਸਾਇਆ ਗਿਆ ਸੀ, ਇੱਕ ਸਾਮਰਾਜ ਵਜੋਂ ਦਰਸਾਇਆ ਗਿਆ ਸੀ। ਮੈਂ ਆਸ਼ਾ ਕਰਦੀ ਹਾਂ ਕਿ ਤੁਹਾਨੂੰ ਜਿੰਨੇ ਵੀ ਐਮਸੀਕਿਊਜ਼, ਚੌਵੀ ਪੱਚੀ ਐਮਸੀਕਿਊਜ਼ ਜਿਹੜੇ ਅਸੀਂ ਕੀਤੇ, ਉਹ ਤੁਹਾਨੂੰ ਪੂਰੀ ਅੱਛੀ ਤਰ੍ਹਾਂ ਸਮਝ ਲੱਗ ਗਏ ਹੋਣਗੇ। ਅਗਰ ਤੁਹਾਨੂੰ ਕਿਸੇ ਵੀ ਮਲਟੀਪਲ ਚੋਇਸ ਕੁਐਸਚਨ ਦੇ ਵਿੱਚ ਕੋਈ ਡਾਊਟ ਹੈ ਜਾਂ ਕੋਈ ਕੁਐਰੀ ਹੈ, ਤਾਂ ਤੁਸੀਂ ਆਪਣਾ ਮੈਸੇਜ ਹੈ ਜਿਹੜਾ ਕਮੈਂਟ ਬਾਕਸ ਦੇ ਵਿੱਚ ਛੱਡ ਸਕਦੇ ਹੋ। ਇਸ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਜੁੜੇ ਰਹਿਣ ਸਾਡੇ ਨਾਲ ਜੁੜੇ ਰਹਿਣ ਦੇ ਲਈ। ਜੇ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵੀਡੀਓ ਵਿੱਚ ਹੋਰ ਮਹੱਤਵਪੂਰਨ ਮਲਟੀਪਲ ਚੋਇਸ ਦੇ ਨਾਲ ਮੁਲਾਕਾਤ ਕਰਾਂਗੇ। ਤਦ ਤੱਕ ਪੜ੍ਹਦੇ ਰਹੋ, ਅੱਗੇ ਵਧਦੇ ਰਹੋ।